ਜਿਹੜਾ ਵਪਾਰ ਮੰਡਲ ਵੱਲੋਂ ਜਿਹੜਾ ਸਮਰਥਨ ਹੈ, ਇਹ ਡੱਲੇਵਾਲ ਸਾਹਿਬ ਦੇ ਜਿਹੜਾ ਮਰਨ ਵਰਤ ਰੱਖਿਆ, ਉਹਦੇ ਕਰਕੇ ਅਸੀਂ ਸਮਰਥਨ ਦਿੱਤਾ ਹੈ ਕਿ ਉਹ ਇੱਕ ਬੰਦਾ ਯਾਰ ਇੱਕ ਆਪਣੀ ਕੌਮ ਵਾਸਤੇ ਆਪਣੀ ਜਾਨ ਬਾਜੀ ਤੇ ਲਾਈ ਬੈਠਾ, ਤੇ ਆਪਾਂ ਅੱਜ ਘਰਾਂ 'ਚ ਬੈਠ ਕੇ ਵੀ ਆਪਾਂ ਉਹਨਾਂ ਸਮਰਥਨ ਨਹੀਂ ਕਰ ਸਕਦੇ, ਦੁਕਾਨਾਂ ਨਹੀਂ ਬੰਦ ਕਰ ਸਕਦੇ, ਤਾਂ ਆਪਣੇ ਵਾਸਤੇ ਸ਼ਰਮ ਵਾਲੀ ਗੱਲ ਹੈ। ਬਹੁਤ ਸਾਰੇ ਲੋਕਾਂ ਨੇ ਮੈਨੂੰ ਫੋਨ ਕਰ ਕਰਕੇ ਕਹੇ ਵੀ ਕਪੂਰ ਸਾਹਿਬ ਤੁਸੀਂ ਵਪਾਰੀ ਹੋ, ਤੁਸੀਂ ਕਾਹਦੇ ਇਹਨਾਂ ਨਾਲ ਤੁਰ ਪਏ, ਤੁਸੀਂ ਕਿਉਂ ਬੰਦ ਕਰ ਰਹੇ ਹੋ, ਕਿਉਂ ਕਾਹਦੇ ਵਾਸਤੇ ਉਹ ਕਰ ਰਹੇ ਹੋ? ਇਹਦੇ ਵਿੱਚ ਡੱਲੇਵਾਲ ਸਾਹਿਬ ਦੇ ਮਰਨ ਵਰਤ ਦੇ ਵਿੱਚ ਸਾਡੇ ਵਪਾਰੀਆਂ ਦਾ ਜਿਹੜਾ ਸਾਥ ਹੈ ਇਹ ਹੰਡਰਡ ਪਰਸੈਂਟ ਰਹੂਗਾ। ਉਹਨਾਂ ਦਾ ਐਜੀਟੇਸ਼ਨ ਕਰਨ ਦਾ ਤਰੀਕਾ ਹੋਰ ਹੈ, ਸਾਡਾ ਹੋਰ ਹੈ, ਲੇਕਿਨ ਲੜਾਈ ਜੇ ਦੇਖੀਏ ਤਾਂ ਧੁਰਾ ਜਿਹੜਾ ਲੜਾਈ ਦਾ ਜਿਹੜਾ ਜਿਹੜਾ ਸਿਰਾ ਹੈ ਜਮਾ ਉੱਥੇ ਜਾ ਰਿਹਾ। ਜਿਵੇਂ ਸਾਡਾ ਛੋਟਾ ਦੁਕਾਨਦਾਰ ਖਤਮ ਕਰ ਰਹੇ, ਉਵੇਂ ਹੀ ਉਹਨਾਂ ਦਾ ਛੋਟਾ ਕਿਸਾਨ ਖਤਮ ਕਰ ਰਹੇ। ਆਨਲਾਈਨ ਛੱਡੋ ਤੁਸੀਂ, ਅਸੀਂ ਆ ਜਿਹੜੇ ਵੱਡੇ ਮੋਲ ਹੈ ਉਹਨਾਂ ਦੇ ਖਿਲਾਫ ਸਾਨੂੰ ਦਸ ਸਾਲਾਂ ਤੋਂ ਅਸੀਂ ਲੜਾਈ ਕਰ ਰਹੇ ਹਾਂ। ਜਿਹੜੇ ਗਾਹਕ ਨੇ ਬਾਜ਼ਾਰ 'ਚ ਦੋ ਹਜ਼ਾਰ ਨਹੀਂ ਖਰਚਣਾ, ਉੱਥੇ ਆ ਕੇ ਦੋ ਉਹ ਕਹਿੰਦਾ ਵੀਹ ਹਜ਼ਾਰ ਰੁਪਏ ਮਿੰਟ 'ਚ ਖਰਚ ਕੇ ਆ ਜਾਂਦੇ ਜਵਾਕ। ਤੇ ਉੱਥੇ ਹੁੰਦਾ ਕੀ ਹੈ, ਇੱਕ ਵਾਰੀ ਆਫਰਾਂ ਦੇਖ ਕੇ ਘਰੇ ਸਿੱਟੀਆਂ ਪਈ ਹੁੰਦੀਆਂ ਚੀਜ਼ਾਂ। ਅੱਜ ਇੱਕ ਦਿਨ ਦੁਕਾਨ ਬੰਦ ਕਰਨ ਨਾਲ ਕੋਈ ਫਰਕ ਨਹੀਂ ਪੈਣ ਲੱਗਾ। ਮੇਰੀ ਦੁਕਾਨ ਦਾ ਮੈਂ ਕਹਿੰਦਾ ਸਾਡਾ ਕਰੋੜਾਂ ਦਾ ਨੁਕਸਾਨ ਹੋ ਜੇ, ਲੱਖਾਂ ਦਾ ਹੋ ਜੇ, ਲੇਕਿਨ ਤੁਸੀਂ ਇਹ ਦੇਖੋ ਕਿ ਉਹਦੇ ਪਿੱਛੇ ਉਹਦਾ ਕਾਰਨ ਕੀ ਹੈ, ਆਪਾਂ ਬੰਦ ਕਰਨ ਦਾ ਸਾਥ ਕਿਉਂ ਦੇ ਰਹੇ ਹਾਂ। ਜਦ ਤੱਕ ਇਹ ਚੀਜ਼ ਆਪਾਂ ਨੂੰ ਸਮਝ ਨਹੀਂ ਆਊਗੀ, ਮੈਂ ਆਪਣੇ ਬੱਚੇ ਨੂੰ ਸਿਕਿਉਰਿਟੀ ਨਹੀਂ ਦੇ ਕੇ ਜਾਊਂਗਾ। ਉਹ ਮੈਂ ਅੱਜ ਸੋਚੀ ਹੈ ਨਾ, ਕੱਲ੍ਹ ਨੂੰ ਮੇਰਾ ਜਵਾਕ ਰਿਲਾਇੰਸ ਨਾਲ ਕਿੱਥੇ ਲੜ ਲੂਗਾ। ਲੋਕਾਂ ਦੇ ਘਰਾਂ 'ਚ ਵਿਆਹ ਹੁੰਦੇ ਸੀ ਨਾ, ਤਾਂ ਸਾਡੇ ਦੁਕਾਨਦਾਰ ਜਿਹੜੇ ਪੁਰਾਣੇ ਹੈਗੇ ਆ ਬਾਣੀਏ ਨੇ, ਉਹ ਇਹ ਕਹਿੰਦੇ ਹੁੰਦੇ ਸੀ ਵੀ ਲਾਲਾ ਤੂੰ ਆਪਣਾ ਮੁੰਡੇ ਦਾ ਵਿਆਹ ਕਰ, ਉਦੋਂ ਬਾਅਦ ਗੱਲ ਕਰਾਂਗੇ ਯਾਰ, ਆਪਣੀ ਕੁੜੀ ਦਾ ਵਿਆਹ ਕਰ, ਪੈਸੇ ਰਹਿਣ ਦੀ ਬਾਅਦ ਚ ਲੈ ਲਾਂਗੇ। ਤੁਸੀਂ ਇਹਨਾਂ ਮੋਲ ਵਾਲਿਆਂ ਕੋਲ ਲੈ ਕੇ ਦਿਖਾਓ ਪੰਜ ਪੈਸੇ ਦਾ ਉਧਾਰ। ਇਹੋ ਜਿਹੇ ਨੇਤਾ ਦੁਬਾਰਾ ਦੁਬਾਰਾ ਨਹੀਂ ਆਉਂਦੇ। ਇਹ ਹੀਰੇ ਜੇ ਸਾਡੇ ਹੱਥੋਂ ਚੱਲੇ ਗਏ, ਉਦੋਂ ਬਾਅਦ ਅਸੀਂ ਰੋ ਕੇ ਚਾਰ ਦਿਨ ਦੁਕਾਨਾਂ ਬੰਦ ਕਰੀ ਰੱਖਾਂਗੇ, ਕੀ ਲੈਣਾ ਯਾਰ ਇਹੋ ਜਿਹੇ ਕੰਮਾਂ ਤੋਂ। ਔਰ ਦੇਖੋ ਉਹਦੇ ਉਹਦਾ ਕੋਈ ਮੰਗਣਾ, ਉਹਦੇ ਆਪਣੇ ਘਰ ਵਾਸਤੇ ਤਾਂ ਕੁਝ ਮੰਗਿਆ ਨਹੀਂ ਉਹਨੇ, ਕੋਈ ਘਰ ਦੀ ਆਪਦੀ ਰਜਿਸਟਰੀ ਨਹੀਂ ਕਰਾਈ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਅੱਜ ਪੂਰਾ ਪੰਜਾਬ ਬੰਦ ਹੈ ਤੇ ਪੂਰੇ ਪੰਜਾਬ ਬੰਦ ਦੇ ਦੌਰਾਨ ਵਪਾਰ ਮੰਡਲ ਵੱਲੋਂ ਵੱਡਾ ਸਮਰਥਨ ਦਿੱਤਾ ਗਿਆ। ਪੂਰੇ ਪੰਜਾਬ ਦੀਆਂ ਦੁਕਾਨਾਂ ਬੰਦ ਨੇ, ਪੈਟਰੋਲ ਪੰਪ ਬੰਦ ਨੇ ਤੇ ਜਿੰਨੇ ਵੀ ਅਦਾਰੇ ਨੇ ਪ੍ਰਾਈਵੇਟ ਤੇ ਸਰਕਾਰੀ ਲਗਭਗ ਸਾਰੇ ਬੰਦ ਨੇ। ਤਾਂ ਉਸ ਦੇ ਦੌਰਾਨ ਵਪਾਰ ਮੰਡਲ ਕਿਉਂ ਪੱਖ 'ਚ ਉਤਰਿਆ? ਇੱਕ ਪਾਸੇ ਕੁਝ ਲੋਕ ਸੋਸ਼ਲ ਮੀਡੀਆ ਤੇ ਇਹ ਚਲਾਉਂਦੇ ਸੀ ਕਿ ਨੁਕਸਾਨ ਵਪਾਰੀ ਦਾ ਹੁੰਦਾ ਬੰਦ ਦੇ ਦੌਰਾਨ, ਕਿਸਾਨਾਂ ਦਾ ਕੀ ਹੈ, ਕਿਸਾਨਾਂ ਦਾ ਕੰਮ ਤਾਂ ਚੱਲਦਾ ਰਹਿੰਦਾ। ਤਾਂ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਵਪਾਰ ਮੰਡਲ ਦੇ ਪੰਜਾਬ ਪ੍ਰਧਾਨ ਨੇ ਕਪੂਰ ਸਾਹਿਬ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਸਵਾਗਤ ਕਰ ਲਈਏ। ਕਪੂਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ।
ਕਪੂਰ ਸਾਹਿਬ, ਪੰਜਾਬ ਬੰਦ ਹੈ, ਅੱਜ ਡੱਲੇਵਾਲ ਸਾਹਿਬ ਮਰਨ ਵਰਤ ਨੇ, ਉਹਨੇ ਹਮਾਇਤ ਦੇ ਵਿੱਚ ਇਹ ਕਿਵੇਂ ਦੇਖਦੇ ਹੋ? ਵਪਾਰ ਮੰਡਲ ਇਸ ਬੰਦ ਨੂੰ ਕਿਵੇਂ ਦੇਖਦਾ ਤੇ ਬੰਦ ਦੇ ਸਮਰਥਨ 'ਚ ਵਪਾਰ ਮੰਡਲ ਦਾ ਕਿਹੋ ਜਿਹਾ ਯੋਗਦਾਨ?
ਜਿਸ ਤਰ੍ਹਾਂ ਵਪਾਰ ਮੰਡਲ ਦੀ ਆਵਾਜ਼ ਬਾਜ਼ਾਰ 'ਚ ਤੁਹਾਨੂੰ ਸੁਣੀ ਹੋਣੀ, ਪੰਜਾਬ ਪ੍ਰਦੇਸ਼ ਵਪਾਰ ਮੰਡਲ ਹਮੇਸ਼ਾ ਕਿਸਾਨਾਂ ਦੇ ਸਮਰਥਨ ਦੇ ਵਿੱਚ ਰਿਹਾ ਹਰ ਵੇਰ। ਅੱਜ ਤੱਕ ਵੀ ਕਦੇ ਵੀ ਕੋਈ ਵੀ ਇਸ ਤਰ੍ਹਾਂ ਦੀ ਕਾਲ ਨਹੀਂ ਆਈ ਜਦੋਂ ਵਪਾਰ ਮੰਡਲ ਨੇ ਇਹਨਾਂ ਦਾ ਸਾਥ ਨਾ ਦਿੱਤਾ ਹੋਵੇ। ਔਰ ਹਮੇਸ਼ਾ ਪੂਰਾ ਪੰਜਾਬ ਬੰਦ ਰਿਹਾ ਔਰ ਪੂਰੇ ਦੁਕਾਨਦਾਰਾਂ ਨੇ ਬੰਦ ਰੱਖਿਆ।
ਪਰ ਪਿੱਛੇ ਕੁਛ ਨਾ ਕੁਛ ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਆਈਆਂ, ਕੁਛ ਨਾ ਕੁਛ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਜਿਹਦੇ ਕਰਕੇ ਕਿਸਾਨਾਂ ਦਾ, ਵਪਾਰੀਆਂ ਦਾ ਆਪਸ ਦੇ ਵਿੱਚ ਕੁਛ ਨਾ ਕੁਛ ਕੁਛ ਇਸ ਤਰ੍ਹਾਂ ਦੇ ਜਥੇਬੰਦੀਆਂ ਦੇ ਨਾਮ ਤੇ ਲੋਕਾਂ ਨਾਲ ਧੱਕੇ ਹੋਏ। ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਪਿਛਲੇ ਵਾਰੀ ਸ਼ਾਇਦ ਤੁਹਾਨੂੰ ਯਾਦ ਹੋਵੇ, ਬਠਿੰਡੇ ਦੇ ਅੰਦਰ ਜਦੋਂ ਬੰਦ ਦਾ ਕਾਲ ਹੋਈ ਸੀ ਪੰਜਾਬ ਦੀ, ਤਾਂ ਉਦੋਂ ਪੂਰਾ ਪੰਜਾਬ ਬੰਦ ਸੀ ਲੇਕਿਨ ਬਠਿੰਡਾ ਪੂਰਾ ਖੁੱਲ੍ਹਾ ਸੀ ਉਦੋਂ। ਤਾਂ ਉਹਦਾ ਇੱਕੋ ਇੱਕ ਕਾਰਨ ਸੀਗਾ ਕਿ ਜੀ ਕੁਛ ਨਾ ਕੁਛ ਇਸ ਤਰ੍ਹਾਂ ਦੇ ਜਾਲੀ ਆਪਾਂ ਕਹਿ ਸਕਦੇ ਹਾਂ ਕਿਸਾਨ ਯੂਨੀਅਨਾਂ ਦੇ ਨਾਮ ਦੇ ਉੱਤੇ ਕੁਛ ਕੋਈ ਕਿਸੇ ਨੇ ਕੋਈ ਡਾਕਟਰਾਂ ਦੇ ਉੱਤੇ ਧੱਕਾ ਕਰ ਲਿਆ, ਕਿਸੇ ਨੇ ਕਿਸੇ ਦੁਕਾਨਦਾਰ ਨਾਲ ਰੌਲਾ ਪਾ ਲਿਆ, ਕਿਸੇ ਨੇ ਕਿਸੇ ਨਾਲ ਪਾ ਲਿਆ, ਉਹਨਾਂ ਦੇ ਬਾਹਰ ਮੂਹਰੇ ਮਤਲਬ ਦਰੀਆਂ ਵਿਛਾ ਲਈਆਂ। ਉਹੋ ਜਿਹੀਆਂ ਚੀਜ਼ਾਂ ਕਰਕੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਜਿਸ ਤਰ੍ਹਾਂ ਇੱਕ ਸਾਲ ਤੋਂ ਹੁਣ ਦੇਖੋ ਤੁਸੀਂ ਰਾਜਪੁਰਾ ਰੋਡ ਜਿਹੜਾ ਹੈ ਪੂਰਾ ਬੰਦ ਪਿਆ, ਖਨੌਰੀ ਬਾਰਡਰ ਤੋਂ ਜੇ ਆਪਾਂ ਉਧਰ ਅੰਬਾਲਾ ਰੋਡ ਦੀ ਗੱਲ ਕਰ ਲਈਏ, ਜੇ ਕਿਸੇ ਨੇ ਰੱਬ ਨਾ ਕਰੇ ਕਿਸੇ ਨੇ ਫੁੱਲ ਚੜਾਉਣ ਵੀ ਜਾਣਾ ਨਾ ਜੀ, ਤਾਂ ਉਹ ਬੰਦਿਆਂ ਵਾਸਤੇ ਵੀ ਅੱਜ ਇੰਨੀ ਕੁ ਵੱਡੀ ਪ੍ਰੋਬਲਮ ਬਣੀ ਵੀ ਹੈ ਵੀ ਅਗਲੇ ਦੀ ਜਾਨ ਤੇ ਬਣ ਜਾਂਦੀ ਹੈ ਵੀ ਮੈਂ ਇੱਧਰ ਦੀ ਕਿਹੜੇ ਪਿੰਡਾਂ ਦੀ ਕਿੱਥੋਂ ਦੀ ਨਿਕਲ ਕੇ ਜਾਊਂਗਾ, ਕੀ ਕਰੂੰਗਾ। ਤੇ ਇਹੋ ਜਿਹੀਆਂ ਚੀਜ਼ਾਂ ਦੇਖਦੇ ਹੋਏ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਸੀ ਵੀ ਸਰਕਾਰਾਂ ਮੰਨਦੀਆਂ ਨਹੀਂ ਪਈਆਂ, ਤਾਂ ਸਾਡਾ ਵਪਾਰ ਮੰਡਲ ਵੱਲੋਂ ਕਿਸਾਨ ਯੂਨੀਅਨ ਨੂੰ ਇਹ ਕਹਿਣ ਦਾ ਮਕਸਦ ਸੀ ਵੀ ਤੁਸੀਂ ਕੋਈ ਨਾ ਕੋਈ ਹੋਰ ਰਾਹ ਲੱਭੋ ਯਾਰ, ਕੋਈ ਨਾ ਕੋਈ ਪ੍ਰਧਾਨ ਮੰਤਰੀ ਦਾ, ਕੋਈ ਨਾ ਕੋਈ ਮੁੱਖ ਮੰਤਰੀ ਦਾ, ਕੋਈ ਨਾ ਘਰ ਦਾ ਘਿਰਾਓ ਕਰੋ, ਅਸੀਂ ਵੀ ਤੁਹਾਡੇ ਨਾਲ ਚੱਲਾਂਗੇ ਯਾਰ, ਸਾਡੀਆਂ ਵੀ ਡਿਊਟੀਆਂ ਲਾਓ, ਅਸੀਂ ਵੀ ਤੁਹਾਡੇ ਨਾਲ ਖੜਾਂਗੇ, ਕਿਉਂਕਿ ਕਿਸਾਨਾਂ ਦਾ ਤੇ ਵਪਾਰੀਆਂ ਦਾ ਨੌ ਮਾਸ ਦਾ ਰਿਸ਼ਤਾ ਹੈ। ਫਿਰ ਵੀ ਇੱਕ ਗੱਲ ਤੁਹਾਨੂੰ ਮੈਂ ਦੂਜੇ ਤੌਰ ਤੇ ਕਰ ਦਿੰਦਾ ਕਲੀਅਰ ਕੱਟ, ਜਿਹੜਾ ਵਪਾਰ ਮੰਡਲ ਵੱਲੋਂ ਜਿਹੜਾ ਸਮਰਥਨ ਹੈ ਇਹ ਡੱਲੇਵਾਲ ਸਾਹਿਬ ਦੇ ਜਿਹੜਾ ਮਰਨ ਵਰਤ ਰੱਖਿਆ ਉਹਦੇ ਕਰਕੇ ਅਸੀਂ ਸਮਰਥਨ ਦਿੱਤਾ ਹੈ ਕਿ ਉਹ ਇੱਕ ਬੰਦਾ ਯਾਰ ਇੱਕ ਆਪਣੀ ਕੌਮ ਵਾਸਤੇ ਆਪਣੀ ਜਾਨ ਬਾਜੀ ਤੇ ਲਾਈ ਬੈਠਾ ਹੈ, ਤੇ ਆਪਾਂ ਅੱਜ ਘਰਾਂ 'ਚ ਬੈਠ ਕੇ ਵੀ ਆਪਾਂ ਉਹਨਾਂ ਸਮਰਥਨ ਨਹੀਂ ਕਰ ਸਕਦੇ, ਦੁਕਾਨਾਂ ਨਹੀਂ ਬੰਦ ਕਰ ਸਕਦੇ, ਤਾਂ ਆਪਣੇ ਵਾਸਤੇ ਸ਼ਰਮ ਵਾਲੀ ਗੱਲ ਹੈ। ਮੈਨੂੰ ਬਹੁਤ ਸਾਰੇ ਜਣਿਆਂ ਦੇ, ਮੈਂ ਕੋਈ ਗੁਰੇਜ਼ ਨਹੀਂ ਕਰੂੰਗਾ ਇਸ ਗੱਲ ਕਹਿਣ ਨੂੰ, ਬਹੁਤ ਸਾਰੇ ਪਾਰਟੀਆਂ ਦੇ ਨਾਮ ਮੈਂ ਨਹੀਂ ਕਹਿਣਾ ਚਾਹੁੰਦਾ, ਬਹੁਤ ਸਾਰੇ ਲੋਕਾਂ ਨੇ ਮੈਨੂੰ ਫੋਨ ਕਰ ਕਰਕੇ ਕਹੇ ਵੀ ਕਪੂਰ ਸਾਹਿਬ ਤੁਸੀਂ ਵਪਾਰੀ ਹੋ, ਤੁਸੀਂ ਕਾਹਦੇ ਇਹਨਾਂ ਨਾਲ ਤੁਰ ਪਏ, ਤੁਸੀਂ ਕਿਉਂ ਬੰਦ ਕਰ ਰਹੇ ਹੋ, ਕਿਉਂ ਕਾਹਦੇ ਵਾਸਤੇ ਉਹ ਕਰ ਰਹੇ ਹੋ। ਇਹਦੇ ਵਿੱਚ ਡੱਲੇਵਾਲ ਸਾਹਿਬ ਦੇ ਮਰਨ ਵਰਤ ਦੇ ਵਿੱਚ ਸਾਡੇ ਵਪਾਰੀਆਂ ਦਾ ਜਿਹੜਾ ਸਾਥ ਹੈ ਇਹ ਹੰਡਰਡ ਪਰਸੈਂਟ ਰਹੂਗਾ, ਦਿੱਤਾ ਵੀ ਹੈ ਔਰ ਦਿੰਦੇ ਰਵਾਂਗੇ। ਪਰ ਜਿਸ ਤਰ੍ਹਾਂ ਦੀਆਂ ਬਾਜ਼ਾਰ ਦੇ ਵਿੱਚ ਆਵਾਜ਼ਾਂ ਆ ਕੇ ਮੇਰੇ ਮੇਰੇ ਨਾਮ ਦੀਆਂ ਫੋਟੋਆਂ ਲਾ ਕੇ ਉੱਤੇ ਖਬਰਾਂ ਬਣਾ ਕੇ ਜੀ ਕਪੂਰ ਨੇ ਕਹਿਤਾ ਬਾਜ਼ਾਰ ਖੁੱਲੂਗਾ ਜੀ, ਇਹ ਵੀ ਬਹੁਤ ਸਾਰਾ ਚਲਾਈਆਂ, ਮੇਰੇ ਕੋਲ ਬਹੁਤ ਲੋਕਾਂ ਨੇ ਭੇਜੀਆਂ, ਤੁਹਾਨੂੰ ਮੈਂ ਦਿਖਾ ਦੂੰ। ਪਰ ਉਹਦੇ ਬਾਵਜੂਦ ਵੀ ਸਾਡੇ ਵਪਾਰੀਆਂ ਨੇ, ਦੇਖੋ ਮੈਂ ਇੱਕ ਗੱਲ ਕਹੂੰਗਾ ਕਿ ਦਿਲੋਂ ਸਮਰਥਨ ਦਿਖਾਇਆ, ਔਰ ਮੇਰਾ ਖਿਆਲ ਮੈਂ ਹਮੇਸ਼ਾ ਹਰੇਕ ਜਗ੍ਹਾ 'ਤੇ ਜਿੱਥੇ ਵੀ ਮੇਰੇ ਨਾਲ ਗੱਲ ਹੋਈ ਹੈ ਤੁਹਾਡੇ ਦੋਸਤਾਂ ਨਾਲ, ਹਰ ਜਗ੍ਹਾ 'ਤੇ ਅਸੀਂ ਇਹੀ ਕਿਹਾ ਵੀ ਸਾਡਾ ਜਿਹੜਾ ਹੈ ਸਮਰਥਨ ਡੱਲੇਵਾਲ ਸਾਹਿਬ ਨੂੰ ਇੱਕ ਸੌ ਇੱਕ ਪਰਸੈਂਟ ਰਹੂਗਾ। ਔਰ ਅੱਜ ਤੁਹਾਡੇ ਸਾਹਮਣੇ ਹੈ, ਸ਼ਹਿਰ ਦੇ ਵਿੱਚ ਪੂਰੇ ਦੁਕਾਨਾਂ, ਪੂਰਾ ਰਾਹ ਬੰਦ ਹੈ, ਪੂਰੇ ਦੁਕਾਨਾਂ ਬੰਦ ਹੈ, ਔਰ ਹਰ ਬੰਦਾ ਬੱਸ ਸਟੈਂਡ ਹੋਵੇ ਚਾਹੇ ਸਬਜ਼ੀ ਮੰਡੀ ਚੱਲੋ ਤੁਸੀਂ, ਸਬਜ਼ੀ ਮੰਡੀ 'ਚ ਰੇਹੜੀ ਵੀ ਨਹੀਂ ਲੱਗੀ ਕੋਈ, ਖੋਖਾ ਵੀ ਨਹੀਂ ਲੱਗਿਆ ਕੋਈ। ਇਸ ਤਰ੍ਹਾਂ ਦਾ ਬੰਦ ਜਿਹੜਾ ਹੈ ਲੋਕਾਂ ਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਹੁੰਦਾ ਹੈ ਅਗਲਾ ਹਰ ਬੰਦਾ ਆਪਣਾ ਸਮਰਥਨ ਦੇ ਰਿਹਾ।
ਮਤਲਬ ਵਪਾਰ ਮੰਡਲ ਨੂੰ ਵੀ ਡੱਲੇਵਾਲ ਸਾਹਿਬ ਦੀ ਸਿਹਤ ਦੀ ਚਿੰਤਾ ਹੈ।
ਸਾਨੂੰ ਇੱਕ ਕਹਿੰਦਾ ਨਾ ਡੱਲੇਵਾਲ ਸਾਹਿਬ ਸਾਡੇ ਬਜ਼ੁਰਗ ਨੇਤਾ ਹੈ, ਔਰ ਇਹੋ ਜਿਹੇ ਅਨਮੋਲ ਹੀਰੇ ਦੁਨੀਆ 'ਤੇ ਕਦੇ ਕਦਾਈ ਆਉਂਦੇ ਹੈ। ਮੈਂ ਤਾਂ ਫੇਰ ਕਹਿੰਦਾ ਕਿ ਚਾਹੇ ਭਗਵੰਤ ਮਾਨ ਜੀ ਹੋਣ ਤੇ ਚਾਹੇ ਸਾਡੇ ਆਪਣੇ ਕੀ ਨਾਮ ਮੋਦੀ ਸਾਹਿਬ ਹੋਣ। ਯਾਰ ਇਹੋ ਜਿਹੇ ਨੇਤਾ ਦੁਬਾਰਾ ਦੁਬਾਰਾ ਨਹੀਂ ਆਉਂਦੇ। ਇਹ ਹੀਰੇ ਜੇ ਸਾਡੇ ਹੱਥੋਂ ਚੱਲੇ ਗਏ, ਉਦੋਂ ਬਾਅਦ ਅਸੀਂ ਰੋ ਕੇ ਚਾਰ ਦਿਨ ਦੁਕਾਨਾਂ ਬੰਦ ਕਰੀ ਰੱਖਾਂਗੇ, ਕੀ ਲੈਣਾ ਯਾਰ ਇਹੋ ਜਿਹੇ ਕੰਮਾਂ ਤੋਂ? ਔਰ ਦੇਖੋ ਉਹਦੇ ਉਹਦਾ ਕੋਈ ਮੰਗਣਾ, ਉਹਦੇ ਆਪਣੇ ਘਰ ਵਾਸਤੇ ਤਾਂ ਕੁਝ ਮੰਗਿਆ ਨਹੀਂ ਉਹਨੇ, ਕੋਈ ਘਰ ਦੀ ਆਪਦੀ ਰਜਿਸਟਰੀ ਨਹੀਂ ਕਰਾਈ। ਜੇ ਮੰਨ ਲਓ ਮੈਂ ਕਿਸੇ ਚੀਜ਼ ਦਾ ਮੈਂ ਮੁਖੀ ਹਾਂ, ਮੈਂ ਕਿਸੇ ਚੀਜ਼ ਨੂੰ ਮੈਂ ਸਮਰਥਨ ਚਲਾ ਰਿਹਾ, ਮੈਂ ਅੱਜ ਵਪਾਰ ਮੰਡਲ ਨੂੰ ਚਲਾ ਰਿਹਾ, ਜੇ ਉਹ ਅੱਜ ਕਿਸਾਨ ਯੂਨੀਅਨ ਨੂੰ ਇੱਕ ਚਲਾ ਰਹੇ, ਇੱਕ ਜਥੇਬੰਦੀ ਨੂੰ ਕਿੰਨੇ ਟਾਈਮ ਤੋਂ ਚਲਾ ਰਹੇ ਹੈ, ਅੱਜ ਉਹ ਮੰਗ ਰਹੇ ਤਾਂ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਵਾਸਤੇ, ਛੋਟੇ ਕਿਸਾਨਾਂ ਵਾਸਤੇ, ਉਹਨਾਂ ਦਾ ਨਾਮ ਖਤਮ ਨਾ ਹੋਵੇ, ਉਹਨਾਂ ਦੇ ਘਰਾਂ 'ਚ ਰੋਟੀ ਚੱਲਦੀ ਰਹੇ, ਉਹਨਾਂ ਵਾਸਤੇ ਮੰਗ ਰੱਖੀ ਹੈ ਉਹਨਾਂ ਨੇ। ਆਪ ਦਾ ਤਾਂ ਕੋਈ ਉਹਨਾਂ ਦਾ ਰੌਲਾ ਨਹੀਂ ਸੀਗਾ। ਪਰ ਜੇ ਆਪਾਂ ਇਹੋ ਜਿਹੀਆਂ ਚੀਜ਼ਾਂ 'ਚ ਦੇਖ ਕੇ, ਹਾਂ ਜੇ ਉਹਨਾਂ ਦੀ ਕੋਈ ਨਿੱਜੀ ਮੰਗ ਹੁੰਦੀ ਫਿਰ ਆਪਾਂ ਨੂੰ ਇੱਥੇ ਕਹਿਣਾ ਸਹੀ ਲੱਗਦਾ ਸੀਗਾ ਵੀ ਆਪਾਂ ਉਹਨਾਂ ਦੇ ਰੋਜ਼-ਰੋਜ਼ ਦੇ ਪੰਗੇ, ਰੋਜ਼-ਰੋਜ਼ ਵਾਲਾ ਪੰਗਾ ਆ ਗਿਆ ਕਿਸਾਨ ਯੂਨੀਅਨ ਦੀ ਗੱਲ ਤੇ ਇਕੱਲਾ। ਪਰ ਜਿੱਥੇ ਡੱਲੇਵਾਲ ਸਾਹਿਬ ਦੀ ਸਿਹਤ ਦੀ ਗੱਲ ਆ ਜਾਂਦੀ ਹੈ, ਉਹਨਾਂ ਦੇ ਜ਼ਿੰਦਗੀ ਮੌਤ ਦਾ ਸਵਾਲ ਆ ਜਾਂਦਾ, ਉੱਥੇ ਸਾਨੂੰ ਇਹ ਚੀਜ਼ਾਂ ਸਾਰੀਆਂ ਭੁਲਾ ਕੇ ਉਹਨਾਂ ਦਾ ਸਾਥ ਦੇਣਾ ਬਣਦਾ ਔਰ ਦੇਣਾ ਚਾਹੀਦਾ ਔਰ ਦੇ ਵੀ ਰਹੇ।
ਇਹ ਇਹ ਤਾਂ ਆਪਣਾ ਕਪੂਰ ਸਾਹਿਬ ਗੱਲ ਹੈ ਨਾ ਕਿ ਪੰਜਾਬ ਦੀ ਜਿੰਨੀ ਵੀ ਅਰਥ ਵਿਵਸਥਾ ਹੈ, ਇਕਨੋਮੀ ਹੈ, ਉਹ ਕਿਸਾਨੀ ਦੇ ਨਾਲ ਹੀ ਸੰਬੰਧਿਤ ਹੈ। ਜੇ ਕਿਸਾਨ ਕੋਲੇ ਪੈਸਾ ਆਊਗਾ, ਕਿਸਾਨ ਖੇਤ ਮਜ਼ਦੂਰ ਕੋਲੇ ਪੈਸਾ ਆਊਗਾ, ਤਾਂ ਉਹ ਸ਼ਹਿਰ ਵੱਲ ਨੂੰ ਆਊਗਾ ਤੇ ਸ਼ਹਿਰ ਆ ਕੇ ਉਹ ਪੈਸਾ ਖਰਚੂਗਾ। ਜੇ ਕਿਸਾਨ ਮਰਦਾ, ਜੇ ਕਿਸਾਨ ਕਮਜ਼ੋਰ ਪੈਂਦਾ, ਕੰਪਨੀਆਂ ਕਿਸਾਨ ਨੂੰ ਦੱਬਦੀਆਂ, ਤਾਂ ਨਾਲ ਵਪਾਰੀ ਵੀ ਦੱਬਿਆ ਜਾਊਗਾ। ਤੁਸੀਂ ਕਿਵੇਂ ਦੇਖਦੇ?
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਮੈਂ ਤੁਹਾਨੂੰ ਇਹੀ ਚੀਜ਼ ਅਸੀਂ ਆਲਰੇਡੀ ਪਹਿਲੇ ਵੀ ਬਹੁਤ ਵਾਰੀ, ਉਹਨਾਂ ਦਾ ਐਜੀਟੇਸ਼ਨ ਕਰਨ ਦਾ ਤਰੀਕਾ ਹੋਰ ਹੈ, ਸਾਡਾ ਹੋਰ ਹੈ, ਲੇਕਿਨ ਲੜਾਈ ਜੇ ਦੇਖੀਏ ਤਾਂ ਧੁਰਾ ਜਿਹੜਾ ਲੜਾਈ ਦਾ ਜਿਹੜਾ ਜਿਹੜਾ ਸਿਰਾ ਹੈ ਜਮਾ ਉੱਥੇ ਜਾ ਰਿਹਾ। ਸਾਡੇ ਵਪਾਰੀਆਂ ਦਾ ਤੁਸੀਂ ਮੇਰੇ ਵਪਾਰ ਮੰਡਲ ਵੱਲੋਂ ਦੇਖਿਆ ਹੋਣਾ, ਮੇਰੇ ਵੱਲੋਂ ਵੀ ਦੇਖਿਆ ਹੋਣਾ, ਅਸੀਂ ਹਮੇਸ਼ਾ ਆਨਲਾਈਨ ਦੇ ਖਿਲਾਫ ਹੈ। ਅਸੀਂ ਆਨਲਾਈਨ ਦੇ ਖਿਲਾਫ ਪੂਰਾ ਜ਼ੋਰ ਕੀਤਾ। ਮੈਂ ਕਹਿੰਦਾ ਮੈਨੂੰ ਦਸ ਸਾਲ ਹੋ ਗਏ ਇਹਨਾਂ ਦੇ ਖਿਲਾਫ ਲੜਾਈ ਲੜਦੇ ਨੂੰ। ਆਨਲਾਈਨ ਛੱਡੋ ਤੁਸੀਂ, ਅਸੀਂ ਆ ਜਿਹੜੇ ਵੱਡੇ ਮੋਲ ਹੈ ਉਹਨਾਂ ਦੇ ਖਿਲਾਫ ਸਾਨੂੰ ਦਸ ਸਾਲਾਂ ਤੋਂ ਅਸੀਂ ਲੜਾਈ ਕਰ ਰਹੇ ਹਾਂ। ਮੈਂ ਅੱਜ ਤੋਂ ਅੱਠ ਸਾਲ ਪਹਿਲੇ ਜਿਹੜਾ ਪਿਛਲੇ ਤੋਂ ਪਿਛਲਾ ਇਲੈਕਸ਼ਨ ਸੀਗਾ, ਜਦੋਂ ਕਾਂਗਰਸ ਦੀ ਸਰਕਾਰ ਬਣੀ ਸੀ, ਉਦੋਂ ਪਹਿਲੇ ਦਿੱਲੀ ਜਾ ਕੇ ਆਪਣਾ ਇੱਕੀ ਬੰਦਿਆਂ ਦਾ ਡੈਪੂਟੇਸ਼ਨ ਸਾਡਾ ਕਾਂਗਰਸ ਭਵਨ 'ਚ ਜਾ ਕੇ, ਜਿਹੜਾ ਸੋਨੀਆ ਗਾਂਧੀ ਦੀ ਕੋਠੀ ਜਿਹੜੀ ਹੈਗੀ ਹੈ, ਉੱਥੇ ਜਾ ਕੇ ਅਸੀਂ ਕਰਕੇ ਆਏ ਸੀਗੇ, ਆਪਣਾ ਡੈਪੂਟੇਸ਼ਨ ਦੇ ਕੇ ਆਏ ਸੀਗੇ, ਸਾਰਾ ਕੁਝ ਦੱਸ ਕੇ ਆਏ ਸੀਗੇ। ਔਰ ਉੱਥੇ ਸ਼ੌਕਤ ਅਲੀ ਜਿਹੜੇ ਜਿਹੜੇ ਹੈਗੇ ਉਹਨਾਂ ਨਾਲ ਸਾਡੀ ਮੀਟਿੰਗ ਕਰਾਈ ਸੀ ਉਹਨਾਂ ਨੇ, ਤੇ ਉਹਨਾਂ ਨੇ ਕਲੀਅਰ ਕਿਹਾ ਸੀ, ਯਾਰ ਕਪੂਰ ਤੂੰ ਤਾਂ ਐਂ ਕਹਤਾ ਜਿਵੇਂ ਅਸੀਂ ਮੋਲ ਅਸੀਂ ਖੁਲਵਾਤੇ ਹੁਣ ਤੇ ਅਸੀਂ ਬੰਦ ਕਰ ਦਿੰਗੇ, ਇਹਨੂੰ ਕਿਵੇਂ ਬੰਦ ਕਰ? ਮੈਂ ਕਿਹਾ ਜੀ ਜਦੋਂ ਇਹ ਮੋਲ ਖੁੱਲਣੇ ਸ਼ੁਰੂ ਹੋਏ ਸੀ ਉਦੋਂ ਇਹਨਾਂ ਨੇ ਇਹ ਕਿਹਾ ਸੀ ਵੀ ਇਹ ਇਕੱਲਾ ਹੋਲਸੇਲ ਦਾ ਕੰਮ ਹੋਊਗਾ। ਉਦੋਂ ਕਾਰਡ ਬਣਾਉਣੇ ਸ਼ੁਰੂ ਕੀਤੇ ਸੀ ਵੀ ਇਕੱਲਾ ਜਿਹਦੇ ਕੋਲ ਕਾਰਡ ਹੈ ਉਹੀ ਮਾਲ ਲੈ ਸਕਦਾ ਇੱਥੋਂ। ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ। ਅੱਜ ਤੁਸੀਂ ਇੱਕ ਰੁਪਈਏ ਦਾ ਮਾਲ ਲੈਣਾ ਚਾਹੇ ਸੌ ਦਾ ਲੈਣਾ, ਉਹੀ ਚੀਜ਼ ਇੱਕ ਨਾਲ ਇੱਕ ਪੈਪਸੀ ਵੇਚ ਕੇ ਸਾਡੇ ਛੋਟੇ ਦੁਕਾਨਦਾਰ ਇਹਨਾਂ ਨੇ ਜਮ੍ਹਾਂ ਖਤਮ ਕਰਤੇ। ਤੁਸੀਂ ਦੇਖੋ ਹਰ ਰੋਜ਼ ਨਵੀਆਂ ਆਫਰਾਂ, ਜਿੱਥੇ ਕਰੋਨਾ ਅੰਬਾਨੀ ਅਦਾਨੀ ਨਾਲ ਤੁਸੀਂ ਦੱਸੋ ਕਿ ਇੱਕ ਛੋਟਾ ਦੁਕਾਨਦਾਰ ਕਿਵੇਂ ਲੜ ਲੂਗਾ ਯਾਰ? ਉਹਨਾਂ ਨੇ ਤਾਂ ਭਜਾ ਇੱਕ ਵਾਰੀ ਗਾਹਕ ਨੂੰ ਝਾਂਸਾ ਦੇ ਦੇਣਾ, ਇੱਕ ਵਾਰੀ ਗਾਹਕ ਦੀ ਆਦਤ ਪੈ ਗਈ। ਜਿਹੜੇ ਗਾਹਕ ਨੇ ਬਾਜ਼ਾਰ 'ਚ ਦੋ ਹਜ਼ਾਰ ਨਹੀਂ ਖਰਚਣਾ, ਉੱਥੇ ਆ ਕੇ ਦੋ ਉਹ ਕਹਿੰਦਾ ਵੀਹ ਹਜ਼ਾਰ ਰੁਪਏ ਮਿੰਟ 'ਚ ਖਰਚ ਕੇ ਆ ਜਾਂਦੇ ਜਵਾਕ। ਤੇ ਉੱਥੇ ਹੁੰਦਾ ਕੀ ਹੈ, ਇੱਕ ਵਾਰੀ ਆਫਰਾਂ ਦੇਖ ਕੇ ਘਰੇ ਸਿੱਟੀਆਂ ਵੀ ਹੁੰਦੀਆਂ ਚੀਜ਼ਾਂ। ਪਰ ਅਸੀਂ ਲੋਕਾਂ ਨੂੰ ਬਹੁਤ ਸਮਝਾਉਂਦੇ ਰਹੇ। ਦੂਜੇ ਪਾਸੇ ਕਿਸਾਨਾਂ ਵਾਲੀ ਗੱਲ ਸੀ ਵੀ ਇਹਨਾਂ ਨੇ ਅੰਬਾਨੀ ਅਦਾਨੀਆਂ ਦੇ ਵੱਡੇ ਘਰਾਣਿਆਂ ਨੂੰ ਇਹ ਕਿਸਾਨੀ ਦੇ ਦੇਣੀ ਹੈ, ਜਦੋਂ ਉਹਨਾਂ ਕੋਲ ਕਿਸਾਨੀ ਚੱਲੀ ਗਈ ਤਾਂ ਤੁਹਾਨੂੰ ਇਹਦਾ ਕੋਈ ਫਰਕ ਨਹੀਂ ਬਣਨਾ, ਛੋਟਾ ਕਿਸਾਨ ਖਤਮ ਹੋ ਜਾਊਗਾ।
ਜਿਵੇਂ ਸਾਡਾ ਛੋਟਾ ਦੁਕਾਨਦਾਰ ਖਤਮ ਕਰ ਰਹੇ, ਉਵੇਂ ਹੀ ਉਹਨਾਂ ਦਾ ਛੋਟਾ ਕਿਸਾਨ ਖਤਮ ਕਰ ਰਹੇ। ਇਹਨਾਂ ਦਾ ਕੰਮ ਵੱਡਾ। ਹੁਣ ਮੈਂ ਪਿੱਛੇ ਆਸਟ੍ਰੇਲੀਆ ਜਾ ਕੇ ਆਇਆ ਸੀ, ਤੁਸੀਂ ਆਸਟ੍ਰੇਲੀਆ ਚੱਲ ਕੇ ਦੇਖੋ, ਮੈਲਬੌਰਨ ਗਿਆ ਉੱਥੇ, ਮੈਂ ਕਿਹਾ ਮਾਰਕੀਟ ਕਿੱਥੇ ਹੈ? ਕਹਿੰਦਾ ਆਹ ਮਾਰਕੀਟ ਹੈ। ਮੈਂ ਕਿਹਾ ਬਸ ਐਡੀ ਕੁ ਮਾਰਕੀਟ ਹੀ ਹੈ? ਕਹਿੰਦਾ ਜੀ ਐਡੀ ਮਾਰਕੀਟ ਹੋਰ ਕਿੰਨੀ ਹੋਊ? ਕਹਿਣ ਦਾ ਮਕਸਦ ਇਹ ਹੈ ਕਿ ਕੁਛ ਘਰਾਣੇ ਹੁੰਦੇ ਜਿਹੜੇ ਵੱਡੇ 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 ਘਰ ਬਣਾ ਰੱਖੇ, ਜਿਵੇਂ ਮੰਨ ਲਓ ਇੱਕ ਵੱਡਾ ਮੋਲ ਬਣਾਤਾ, ਕੋਈ ਵੀ ਕਿਸੇ ਮੋਲ ਨੂੰ ਕੋਈ ਵੀ ਨਾਮ ਦੇ ਦਈਏ, ਬਸ ਇਕੱਲਾ ਉਹਦੇ ਅੰਦਰ ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਰਾ ਕੁਝ ਉਹਦੇ ਅੰਦਰ ਹੀ ਮਿਲੂਗਾ। ਉਹ ਯਾਰ ਜਿਹੜੇ ਮਹੱਲਿਆਂ ਦੇ ਵਿੱਚ ਜਿਹੜੇ ਛੋਟੇ ਦੁਕਾਨਦਾਰ ਸੀ, ਜਿਹੜੀਆਂ ਚੀਜ਼ਾਂ ਸੀ, ਉਹਨਾਂ ਨੂੰ ਅਸੀਂ ਜਿਉਂਦਾ ਰੱਖਾਂਗੇ ਤਾਂ ਸਾਡਾ ਸਮਾਜ ਵੀ ਰਹੂਗਾ, ਸਾਡਾ ਆਪਸ ਵਿੱਚ ਭਾਈਚਾਰਾ ਵੀ ਰਹੂਗਾ। ਲੋਕਾਂ ਦੇ ਘਰਾਂ 'ਚ ਵਿਆਹ ਹੁੰਦੇ ਸੀ ਨਾ, ਤਾਂ ਸਾਡੇ ਦੁਕਾਨਦਾਰ ਜਿਹੜੇ ਪੁਰਾਣੇ ਹੈਗੇ ਆ ਬਾਣੀਏ ਦੇ, ਉਹ ਇਹ ਕਹਿੰਦੇ ਹੁੰਦੇ ਸੀ ਵੀ ਲਾਲਾ ਤੂੰ ਆਪਣਾ ਮੁੰਡੇ ਦਾ ਵਿਆਹ ਕਰ, ਉਦੋਂ ਬਾਅਦ ਗੱਲ ਕਰਾਂਗੇ ਯਾਰ, ਆਪਣੀ ਕੁੜੀ ਦਾ ਵਿਆਹ ਕਰ, ਪੈਸੇ ਰਹਿਣ ਦੀ ਬਾਅਦ ਚ ਲੈ ਲਾਂਗੇ। ਤੁਸੀਂ ਇਹਨਾਂ ਮੋਲ ਵਾਲਿਆਂ ਕੋਲ ਲੈ ਕੇ ਦਿਖਾਓ ਪੰਜ ਪੈਸੇ ਦਾ ਉਧਾਰ। ਕਿਸੇ ਦਾ ਕੋਈ ਬਜ਼ੁਰਗ ਨਾਲ ਕੋਈ ਰਸਤੇ 'ਚ ਸਕੂਟਰ ਜਾ ਰਿਹਾ, ਅੱਗੇ ਡਿੱਗ ਪਿਆ, ਸਾਡੇ ਬਾਜ਼ਾਰ ਦੇ ਵਿੱਚੋਂ ਟੱਪਦਾ ਸੀਗਾ, ਤਾਂ ਫੱਟ ਦੇਣੇ ਚੱਕ ਕੇ ਅਸੀਂ ਉਹਦਾ ਫਸਟ ਏਡ ਕਰਾ ਦਿੰਦੇ ਸੀ, ਨਾਲ ਦੀ ਨਾਲ ਉਹਨੂੰ ਠੀਕ ਕਰਾ ਕੇ ਉਹਨੂੰ ਘਰੇ ਬਿਠਾ ਦਿੰਦੇ ਸੀ। ਤੇ ਉਹਦੇ ਘਰ ਦੇ ਜਵਾਕ ਰੋਂਦੇ ਬਾਜ਼ਾਰ 'ਚ ਖੜੇ ਹੁੰਦੇ ਸੀਗੇ, ਤੇ ਉਹ ਬਾਅਦ 'ਚ ਜਦੋਂ ਪਤਾ ਲੱਗਦਾ, ਉਹ ਕਹਿੰਦੇ ਯਾਰ ਸਾਨੂੰ ਤਾਂ ਪਤਾ ਹੀ ਨਹੀਂ। ਤਾਂ ਉਹਨਾਂ ਦੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਯਾਰ ਤੁਹਾਨੂੰ ਪਤਾ ਕੀ ਹੋਊਗਾ ਜਦੋਂ ਤੁਸੀਂ ਇਹਨਾਂ ਲੋਕਾਂ ਨਾਲ ਵਰਤਿਆ ਹੀ ਨਹੀਂ ਹੈ। ਇਹੋ ਜਿਹੀਆਂ ਚੀਜ਼ਾਂ ਦੇਖ ਕੇ ਅਸੀਂ ਲੋਕ ਕਹਿੰਦੇ ਹਾਂ ਕਿ ਆਪਣੇ ਸੱਭਿਆਚਾਰ ਨੂੰ ਵੀ ਖਤਮ ਨਾ ਕਰੋ, ਆਪਣੇ ਸਮਾਜ ਨੂੰ ਵੀ ਖਤਮ ਨਾ ਕਰੋ। ਔਰ ਜਦ ਤੱਕ ਛੋਟਾ ਦੁਕਾਨਦਾਰ ਜਿੰਦਾ ਰਹੂਗਾ, ਜਦ ਤੱਕ ਛੋਟਾ ਕਿਸਾਨ ਜਿੰਦਾ ਰਹੂਗਾ, ਸਾਡਾ ਸਮਾਜ ਆਪਸ ਵਿੱਚ ਪਿਆਰ ਬਣਿਆ ਰਹੂਗਾ। ਤੁਹਾਡੇ ਸਾਹਮਣੇ ਆ ਜਿੱਦਣ ਇਹ ਵੱਡਾ ਘਰਾਣੇ ਬਣ ਗਈ, ਵੱਡੀਆਂ ਚੀਜ਼ਾਂ ਬਣ ਗਈਆਂ, ਇਸ ਚੀਜ਼ ਨੂੰ ਤੁਹਾਡੇ ਸਾਹਮਣੇ ਬਾਜ਼ਾਰ ਦੇ ਵਿੱਚ ਫੁੱਟ ਪਾਉਣ ਦੇ ਵਿੱਚ ਦੋ ਮਿੰਟ ਵੀ ਨਹੀਂ ਲੱਗਣੇ ਇਹਨਾਂ ਨੂੰ। ਇਹ ਸਾਡਾ ਸਮਾਜ ਖਤਮ ਹੋ ਜਾਊਗਾ, ਸਾਡਾ ਭਾਈਚਾਰਾ ਖਤਮ ਹੋ ਜਾਊਗਾ ਜਦੋਂ ਇਹ ਚੀਜ਼ਾਂ ਆਉਣ ਲੱਗ ਗਈਆਂ। ਅਸੀਂ ਚਾਹੁੰਦੇ ਹਾਂ ਕਿ ਇਹ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਵੇ। ਔਰ ਦੇਖੋ ਬਚਾਊਗਾ ਕੌਣ? ਇਹ ਆ ਸਾਡੇ ਲੋਕ ਹੀ। ਅੱਜ ਇੱਕ ਦਿਨ ਦੁਕਾਨ ਬੰਦ ਕਰਨ ਨਾਲ ਕੋਈ ਫਰਕ ਨਹੀਂ ਪੈਣ ਲੱਗਾ। ਮੇਰੀ ਦੁਕਾਨ ਦਾ, ਮੈਂ ਕਹਿੰਦਾ ਸਾਡਾ ਕਰੋੜਾਂ ਦਾ ਨੁਕਸਾਨ ਹੋ ਜੇ, ਲੱਖਾਂ ਦਾ ਹੋ ਜੇ, ਲੇਕਿਨ ਤੁਸੀਂ ਇਹ ਦੇਖੋ ਕਿ ਉਹਦੇ ਪਿੱਛੇ ਉਹਦਾ ਕਾਰਨ ਕੀ ਹੈ, ਆਪਾਂ ਬੰਦ ਕਰਨ ਦਾ ਸਾਥ ਕਿਉਂ ਦੇ ਰਹੇ ਹਾਂ। ਜਦ ਤੱਕ ਇਹ ਚੀਜ਼ ਆਪਾਂ ਨੂੰ ਸਮਝ ਨਹੀਂ ਆਊਗੀ, ਮੈਂ ਆਪਣੇ ਬੱਚੇ ਨੂੰ ਸਿਕਿਉਰਿਟੀ ਨਹੀਂ ਦੇ ਕੇ ਜਾਊਂਗਾ। ਉਹ ਮੈਂ ਅੱਜ ਸੋਚੀ ਹੈ ਨਾ, ਕੱਲ੍ਹ ਨੂੰ ਮੇਰਾ ਜਵਾਕ ਰਿਲਾਇੰਸ ਨਾਲ ਕਿੱਥੇ ਲੜ ਲੂਗਾ, ਕਿੱਥੇ ਉਹਦੇ ਨਾਲ। ਜੇ ਅੱਜ ਅਸੀਂ ਇਹ ਰੌਲਾ ਨਹੀਂ ਪਾਵਾਂਗੇ, ਅਸੀਂ ਇਹ ਸਰਕਾਰਾਂ ਤੋਂ ਮੰਗ ਨਹੀਂ ਕਰਾਂਗੇ। ਦੇਖੋ ਸਰਕਾਰਾਂ ਨੂੰ ਤਾਂ ਜਿਹੜੀ ਜਿਹੜੇ ਬੰਦੇ ਨੇ ਵੱਡੀ ਉਹ ਕਹਿੰਦਾ ਥੈਲੀ ਦੇਤੀ, ਉਧਰ ਨੂੰ ਤੁਰ ਪੈਣਾ। ਇਹ ਸਰਕਾਰਾਂ ਦੀ ਬਣੀ ਵੀ ਗੱਲ ਹੈ। ਅਸੀਂ ਇਹ ਚੀਜ਼ਾਂ ਤੋਂ ਪਰਹੇਜ਼ ਕਰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਜਲਦ ਤੋਂ ਜਲਦ ਇਸ ਚੀਜ਼ ਦੇ ਵਿੱਚ ਹੱਲ ਕੱਢੋ, ਔਰ ਜਿੰਨਾ ਜੋ ਅਸੀਂ ਇਹਨਾਂ ਲੋਕਾਂ ਦਾ ਸਾਥ ਦੇਵਾਂਗੇ, ਆਪਣਾ ਸਮਾਜ ਨੂੰ, ਆਪਣੇ ਸੰਸਥਾ ਨੂੰ ਬਚਾ ਲਾਂਗੇ। ਨਹੀਂ ਤਾਂ ਫਿਰ ਸੰਗਠਨਾਂ ਦਾ ਆਪਣਾ ਸਾਡੇ ਵਰਗਿਆਂ ਨੇ ਢੋਲਕੀ ਵਜਾ ਕੇ ਆਪਣੇ ਚਲੇ ਜਾਣਾ, ਬਾਅਦ 'ਚ ਜੋ ਹੋਊਗਾ ਦੇਖੀ ਹੋਊਗੀ।
ਜਿਵੇਂ ਤੁਸੀਂ ਬੰਦ ਦਾ ਸਮਰਥਨ ਕੀਤਾ ਪਹਿਲੇ ਦਿਨ ਤੋਂ ਹੀ, ਕਈ ਬੰਦੇ ਹੋਣਗੇ ਤੁਹਾਡੇ 'ਚ ਵੀ ਜਿਹੜੇ ਤੁਹਾਡਾ ਵਿਰੋਧ ਕਰਦੇ ਹੋਣਗੇ, ਕਹਿੰਦੇ ਹੋਣਗੇ ਕਪੂਰ ਸਾਹਿਬ ਕਿੱਧਰ ਤੁਸੀਂ ਕਿਹੜੇ ਪਾਸੇ ਤੁਰ ਚੱਲੇ, ਇਹਦਾ ਆਪਾਂ ਨੂੰ ਕੀ ਫਾਇਦਾ, ਇਹਦੇ 'ਚ ਤੁਸੀਂ ਤਾਂ ਉਹਨਾਂ ਦੇ ਨਾਲ ਹੀ ਖੜ ਗਏ ਜਿਹੜੇ ਆਪਣਾ ਕਿਤੇ ਨਾ ਕਿਤੇ ਜਿਨ੍ਹਾਂ ਨਾਲ ਆਪਾਂ ਨੂੰ ਟਸਲ ਬਣਦੀ ਰਹੀ ਹੈ। ਤੁਸੀਂ ਇਹ ਵੀ ਕਹਿੰਦੇ ਹੋਣਗੇ, ਤੁਹਾਡਾ ਵਿਰੋਧ ਹੋਇਆ ਹੋਊ?
ਮੈਂ ਕਹਿੰਦਾ ਪੂਰਾ ਵਿਰੋਧ ਹੋਇਆ ਜੀ। ਮੈਂ ਕਹਿੰਦਾ ਮੇਰੇ ਕੋਲੇ, ਮੈਂ ਤੁਹਾਨੂੰ ਪਹਿਲੇ ਦੱਸ ਕੇ ਹਟਿਆ ਕਿ ਮੇਰੇ ਨਾਮ ਦੀਆਂ ਖਬਰਾਂ ਲਵਾਈਆਂ, ਮੇਰੇ ਨਾਮ ਦੀਆਂ ਖਬਰਾਂ ਲਵਾ ਕੇ ਉਹਦੇ ਪੋਸਟਰ ਬਣਾਤੇ, ਪੋਸਟਰ ਬਣਾਉਣ ਤੋਂ ਬਾਅਦ ਉਹਦੇ ਵਿੱਚ ਇਹ ਵੀ ਲਿਖਤਾ ਕਿ ਸਾਰਾ ਬਾਜ਼ਾਰ ਖੁੱਲਣਗੇ। ਅਸੀਂ ਫਿਰ ਇਹ ਇਹ ਤੋਂ ਬਾਅਦ ਇਹ ਵੀ ਕਿਹਾ ਵੀ ਯਾਰ ਸਾਡਾ ਸਮਰਥਨ ਡੱਲੇਵਾਲ ਸਾਹਿਬ ਨੂੰ ਹੈ, ਪਰ ਅਸੀਂ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਵਾਸਤੇ ਮੰਗ ਰਹੇ ਹਾਂ ਤੁਹਾਡੇ ਕੋਲੇ। ਦੂਸਰੇ ਪਾਸੇ ਜਿਹਨੂੰ ਤੁਹਾਡਾ ਜੀ ਕਰਦਾ ਸਮਰਥਨ ਦੇ ਰਹੇ ਹੋ, ਸਮਰਥਨ ਵੀ ਦਿੰਦੇ ਰਹੋ। ਜੇ ਤੁਹਾਡਾ ਜੀ ਕਰਦਾ ਵੀ ਤੁਹਾਡਾ ਦੁਕਾਨ ਦੀ ਮਜਬੂਰੀ ਹੈ, ਤੁਹਾਨੂੰ ਲੱਗਦਾ ਵੀ ਮੇਰੇ ਇੱਕ ਦਿਨ ਦੀ ਦੁਕਾਨ ਬੰਦ ਕਰਨ ਨਾਲ ਕੋਈ ਨੁਕਸਾਨ ਹੁੰਦਾ, ਤੁਸੀਂ ਆਪਣੇ ਵੱਲੋਂ ਖੋਲ ਸਕਦੇ ਹੋ। ਸਾਡਾ ਕੋਈ ਬੰਦਾ ਬਾਜ਼ਾਰ 'ਚ ਤੁਹਾਨੂੰ ਇਹ ਨਹੀਂ ਮਿਲੂਗਾ ਕਿ ਧੱਕੇ ਨਾਲ ਕਿਸੇ ਨੂੰ ਦੁਕਾਨਾਂ ਬੰਦ ਕਰਾਵੇ।
ਹਾਂ, ਤੁਹਾਡੀ ਆਪਣੀ ਖੁਸ਼ੀ ਹੈ, ਤੁਹਾਨੂੰ ਆਪਣੇ ਅੰਦਰੋਂ ਜਦ ਤੱਕ ਸੈਂਸ ਨਹੀਂ ਬਣੂਗੀ, ਜਦ ਤੱਕ ਆਪਣੇ ਅੰਦਰੋਂ ਨਹੀਂ ਤੁਹਾਨੂੰ ਸਮਝ ਆਊਗੀ, ਤਾਂ ਉਹਦਾ ਕੋਈ ਫਾਇਦਾ ਨਹੀਂ ਹੈ। ਪਰ ਦੂਜੇ ਪਾਸੇ ਇਹੋ ਜਿਹੇ ਲੋਕ ਵੀ ਮਿਲੇ ਆ। ਮੇਰੇ ਕੋਲੋਂ ਫਰੀਦ ਮੇਰੇ ਕੋਲੋਂ ਫਰੀਦਕੋਟ ਤੋਂ ਫੋਨ ਆਇਆ, ਫਰੀਦਕੋਟ ਵਾਲੇ ਮੈਨੂੰ ਕਹਿਣ ਲੱਗ ਗਏ ਕਿ ਉਹਨਾਂ ਨੇ ਪੋਸਟਰ ਭੇਜਿਆ ਵੀ ਸਾਰਾ ਬਾਜ਼ਾਰ ਬੰਦ ਹੈ ਜੀ, ਹੁਣ ਮੈਂ ਤੁਹਾਨੂੰ ਦਿਖਾ ਦਿੰਦਾ। ਮੇਰੇ ਕੋਲ ਮੋਗੇ ਤੋਂ ਸਾਡੇ ਪ੍ਰਧਾਨ ਜੀ ਹੈਗੇ ਆ ਰਾਮੂ ਵਾਲੀਆ ਜੀ, ਉਹਨਾਂ ਦਾ ਫੋਨ ਆਇਆ, ਉਹਨਾਂ ਦਾ ਮੈਸੇਜ ਆਇਆ ਵੀ ਆਹ ਦੇਖੋ ਜੀ ਸਾਡਾ ਪੂਰਾ ਬਾਰ। ਰਾਜਨ ਠਾਕੁਰ ਜੀ ਸਾਡੇ ਫਰੀਦਕੋਟ ਵਾਲੇ ਹੈਗੇ ਆ, ਉਹਨਾਂ ਨੇ ਮੈਸੇਜ ਭੇਜਿਆ। ਮੁਕਤਸਰ ਤੋਂ ਸਾਡੇ ਬੱਬੂ ਜੀ ਹੈਗੇ ਆ, ਉਹਨਾਂ ਨੇ ਫੋਟੋਆਂ ਭੇਜੀਆਂ ਵੀ ਆਹ ਦੇਖੋ ਜੀ ਪੂਰਾ ਬਾਜ਼ਾਰ ਬੰਦ ਹੈ। ਇਹੋ ਜਿਹੇ ਲੋਕ ਵੀ ਹੈ ਜਿਹੜੇ ਪੂਰਾ ਬੰਦ ਕਰ ਰਹੇ ਆ, ਪੂਰੇ ਬੰਦ ਦਾ ਸਮਰਥਨ ਕਰ ਰਹੇ, ਇਹੋ ਜਿਹੇ ਲੋਕ ਵੀ ਹੈ। ਪਰ ਸਮਰਥਨ ਸਾਰਿਆਂ ਦਾ ਹੋ ਰਿਹਾ, ਲੇਕਿਨ ਕਈ ਜਗ੍ਹਾ ਦੇ ਉੱਤੇ ਕਈਆਂ ਦੀਆਂ ਮਜਬੂਰੀਆਂ, ਕਈ ਉਹਨਾਂ ਦੇ ਇਹ ਗੱਲਾਂ ਦੇ ਵਿੱਚ ਆ ਗਏ ਕਿ ਨਹੀਂ ਯਾਰ ਆਪਾਂ ਅੱਜ ਬੰਦ ਨਹੀਂ ਕਰਨਾ, ਤਾਂ ਉਹ ਵੀ ਆਪਣੀ ਗੱਲ ਤੋਂ ਮਾੜੇ ਨਹੀਂ ਹੈ। ਜੇ ਉਹਨਾਂ ਨੂੰ ਉਹ ਲੱਗ ਰਿਹਾ ਕਿ ਅੱਜ ਦਾ ਦਿਨ ਸਾਡੇ ਵਾਸਤੇ ਖੋਲ੍ਹ ਕੇ ਸਾਨੂੰ ਕੁਝ ਨਾ ਕੁਝ ਨੁਕਸਾਨ ਹੋ ਰਿਹਾ, ਤਾਂ ਜੇ ਉਹਨਾਂ ਨੇ ਖੋਲ੍ਹ ਲਿਆ ਤਾਂ ਮੈਂ ਉਹਨਾਂ ਦਾ ਨਿਖੇਧੀ ਨਹੀਂ ਕਰ ਰਿਹਾ। ਪਰ ਇਹ ਜ਼ਰੂਰ ਮੈਂ ਕਹੂੰਗਾ ਕਿ ਜੇ ਆਪਾਂ ਆਪਣੇ ਸਮਾਜ ਨੂੰ ਜਾਂ ਆਪਣੇ ਆਉਣ ਵਾਲੀ ਜਨਰੇਸ਼ਨ ਨੂੰ ਬਚਾਉਣਾ ਚਾਹੁੰਦੇ ਹਾਂ ਤਾਂ ਸਾਨੂੰ ਇਹ ਚੀਜ਼ਾਂ ਦਾ ਧਿਆਨ ਰੱਖਣਾ ਪਊਗਾ ਔਰ ਇਸ ਸੰਗਠਨ ਨੂੰ ਮਜ਼ਬੂਤ ਕਰਨਾ ਪਊਗਾ, ਲੜਦੇ ਰਹਿਣਾ ਪਊਗਾ।
ਮਤਲਬ ਲੜਦੇ ਰਹਿਣਾ ਪਊਗਾ।
ਜਦ ਤੱਕ ਲੜਾਂਗੇ ਨਹੀਂ ਤਾਂ ਬਿਨਾਂ ਲੜਾਈ ਤੇ ਕੁਝ ਨਹੀਂ ਮਿਲਣਾ। ਇਹ ਚੀਜ਼ ਦਾ ਬਹੁਤ ਜ਼ਰੂਰੀ ਹੈ ਜੀ।
ਜੀ। ਬਹੁਤ ਬਹੁਤ ਧੰਨਵਾਦ ਜੀ ਕਪੂਰ ਸਾਹਿਬ ਤਾਂ ਗੱਲਬਾਤ ਕੀਤੀ ਕਪੂਰ ਸਾਹਿਬ ਨਾਲ, ਉਹ ਕਹਿੰਦੇ ਡੱਲੇਵਾਲ ਸਾਹਿਬ ਨਾਲ ਪੂਰਾ ਸਮਰਥਨ ਹੈ, ਉਹਨਾਂ ਦੀ ਜਾਨ ਕੀਮਤੀ ਹੈ, ਅਸੀਂ ਨਾਲ ਖੜੇ ਹਾਂ।
Thank you very much.
ਵਿਰੋਧ ਕੁਝ ਚੀਜ਼ਾਂ ਪਿਛਲੇ ਸਮੇਂ 'ਚ ਹੋਈਆਂ, ਪਰ ਉਹਨਾਂ ਤੋਂ ਅੱਗੇ ਦੀ ਜਿਹੜੀ ਗੱਲ ਹੁੰਦੀ ਆ ਉਹ ਜਿੱਥੇ ਬੰਦੇ ਦੀ ਜਾਨ ਹੁੰਦੀ ਹੈ, ਤਾਂ ਉਹਦੀ ਜਾਨ ਦੇ ਲਈ ਅੱਜ ਪੂਰਾ ਬਠਿੰਡਾ ਬੰਦ ਆ, ਪੂਰਾ ਪੰਜਾਬ ਦੇ ਵਿੱਚ ਬੰਦ ਆ। ਕਿਤੇ ਕਿਤੇ ਇੱਕਾ ਦੁੱਕਾ ਕਹਿੰਦੇ ਖੁੱਲ੍ਹ ਸਕਦੀਆਂ, ਚਲੋ ਕੋਈ ਉਹਨਾਂ ਦੀ ਮਜਬੂਰੀ ਹੋਵੇਗੀ, ਪਰ ਸਾਡਾ ਵਪਾਰ ਮੰਡਲ ਪੂਰੇ ਤਰੀਕੇ ਦੇ ਨਾਲ ਇਸ ਸੰਘਰਸ਼ ਦੇ ਨਾਲ ਖੜਾ ਹੈ ਤੇ ਇਸ ਸੰਘਰਸ਼ ਦੇ ਦੌਰਾਨ ਅਸੀਂ ਪੂਰਨ ਰੂਪ ਦੇ ਵਿੱਚ ਬੰਦ ਕੀਤਾ।